और उन बेशर्मों को जो यहीं पर आए, खा रहे थे, कमा रहे थे, और थोड़ी सी पंजाब की स्थिति जो है खराब हुई तो दौड़ गए, तो उनको तो दोबारा घुसने ही ना दो। ये जो दौड़े हैं ना, मैं तो कहता हूँ कि भाई ਆਪਣੀ ਹੁਣ ਰੇਹੜੀਆਂ ਲਾ ਲਓ ਇੱਧਰ, ਆਪਣੀ ਦੁਕਾਨਾਂ ਪਾ ਲਓ। ਜਿਹੜੇ ਪੰਜਾਬੀ ਲੋਕ ਹੈਗੇ ਆ ਨਾ, ਜਿਹੜੀ ਚੰਗੀ ਚੰਗੀ ਜਗ੍ਹਾ ਗਏ ਤੇ ਭੱਜ ਗਏ, ਪ੍ਰਵਾਸੀ ਜਿਹੜੇ ਭੱਜ ਗਏ, ਤੇ ਆਪਣੀ ਰੇਹੜੀਆਂ ਲਾਓ ਉੱਧਰ, ਆਪਣੀ ਦੁਕਾਨਾਂ ਲਾਓ, ਪੰਜਾਬੀਆਂ ਦੀ ਦੁਕਾਨਾਂ ਲਾਓ, ਤੇ ਇਹਨਾਂ ਨੂੰ ਹੁਣ ਵੜਨ ਹੀ ਨਾ ਦਿਓ, ਠੀਕ ਹੈ ਨਾ? ਤੇ ਉਹਨਾਂ ਨੂੰ ਵੀ ਨਾ ਵੜਨ ਦਿਓ। ਮੈਂ ਤਾਂ ਕਹਿੰਦਾ ਕਿ ਇਹ ਜਿਹੜੇ ਹੈਗੇ ਪੰਜਾਬ ਚੋਂ ਡਰ ਕੇ ਭੱਜ ਗਏ ਹੈਗੇ ਆ, ਅਸੀਂ ਤੇ ਨਹੀਂ ਭੱਜਣ ਵਾਲੇ, ਚਾਹੇ ਬੰਬ ਗਿਰੇ, ਚਾਹੇ ਫਿਰ ਜੋ ਮਰਜ਼ੀ ਹੋਏ। ਇੱਧਰ ਆਏ ਹੈ, ਮਹਾਰਾਜ ਨੇ ਜਿਹੜੇ ਹੈਗੇ ਇੱਜ਼ਤ ਬਖਸ਼ੀ, ਇੱਧਰ ਆ ਕੇ ਸਾਰਾ ਕੁਝ ਦਿੱਤਾ, ਤੇ ਇੱਧਰ ਜਾਓਗੇ ਤੇ ਮਿੱਟੀ ਤੇ ਮਿਲ ਕੇ ਜਾਓਗੇ, ਇਸ ਤਰ੍ਹਾਂ ਤੇ ਨਹੀਂ ਜਾਓਗੇ। ਤੇ ਬਸ ਇਹੀ ਹੈਗਾ ਕਿ ਬਈ ਜੰਗ ਰੁਕੇ ਜਾਂ ਨਾ ਰੁਕੇ, ਹੁਣ ਵਧੀਆ ਮੌਕਾ ਹੈ जी। कह रहे हैं कि जंग जो है सीज फायर के लिए, पाकिस्तान और हिंदुस्तान की जंग जो है कहीं ना कहीं रुकती हुई नजर आ रही है। लेकिन मैं एक ही बात बोलना चाहूंगा कि देखो, जंग रुके या ना रुके, पंजाब में चाहे 10 नहीं 10,000 मिसाइलें भी दाग दे, तब भी मैं तो ये पंजाब औरों की तरह छोड़ के जाने से रहा। खैर, मैं तो पैदा ही पंजाब में हुआ हूँ, तो मैं तो ये पंजाब नहीं छोड़ के जाने वाला। मेरा आखिरी फैसला यही है। साले ऊपर से मिसाइलें गिरे, मैं तो लेटने वाला भी नहीं हूँ, चाहे जो मर्जी हो जाए। और उन बेशर्मों को जो यहीं पर आए, खा रहे थे, कमा रहे थे, और थोड़ी सी पंजाब की स्थिति जो है खराब हुई तो दौड़ गए, तो उनको तो दोबारा घुसने ही ना दो। ये जो दौड़े हैं ना, मैं तो कहता हूँ कि भाई ਆਪਣੀ ਹੁਣ ਰੇਹੜੀਆਂ ਲਾ ਲਓ ਇੱਧਰ, ਆਪਣੀ ਦੁਕਾਨਾਂ ਪਾ ਲਓ। ਜਿਹੜੇ ਪੰਜਾਬੀ ਲੋਕ ਹੈਗੇ ਆ ਨਾ, ਜਿਹੜੀ ਚੰਗੀ ਚੰਗੀ ਜਗ੍ਹਾ ਗਏ ਤੇ ਭੱਜ ਗਏ, ਪ੍ਰਵਾਸੀ ਜਿਹੜੇ ਭੱਜ ਗਏ, ਤੇ ਆਪਣੀ ਰੇਹੜੀਆਂ ਲਾਓ ਉੱਧਰ, ਆਪਣੀ ਦੁਕਾਨਾਂ ਲਾਓ, ਪੰਜਾਬੀਆਂ ਦੀ ਦੁਕਾਨਾਂ ਲਾਓ, ਤੇ ਇਹਨਾਂ ਨੂੰ ਹੁਣ ਵੜਨ ਹੀ ਨਾ ਦਿਓ, ਠੀਕ ਹੈ ਨਾ? ਤੇ ਉਹਨਾਂ ਨੂੰ ਵੀ ਨਾ ਵੜਨ ਦਿਓ। ਮੈਂ ਤਾਂ ਕਹਿੰਦਾ ਕਿ ਇਹ ਜਿਹੜੇ ਹੈਗੇ ਪੰਜਾਬ ਚੋਂ ਡਰ ਕੇ ਭੱਜ ਗਏ ਹੈਗੇ ਆ, ਅਸੀਂ ਤੇ ਨਹੀਂ ਭੱਜਣ ਵਾਲੇ, ਚਾਹੇ ਬੰਬ ਗਿਰੇ, ਚਾਹੇ ਫਿਰ ਜੋ ਮਰਜ਼ੀ ਹੋਏ। ਇੱਧਰ ਆਏ ਹੈ, ਮਹਾਰਾਜ ਨੇ ਜਿਹੜੇ ਹੈਗੇ ਇੱਜ਼ਤ ਬਖਸ਼ੀ, ਇੱਧਰ ਆ ਕੇ ਸਾਰਾ ਕੁਝ ਦਿੱਤਾ, ਤੇ ਇੱਧਰ ਜਾਓਗੇ ਤੇ ਮਿੱਟੀ ਤੇ ਮਿਲ ਕੇ ਜਾਓਗੇ, ਇਸ ਤਰ੍ਹਾਂ ਤੇ ਨਹੀਂ ਜਾਓਗੇ। ਤੇ ਬਸ ਇਹੀ ਹੈਗਾ ਕਿ ਬਈ ਜੰਗ ਰੁਕੇ ਜਾਂ ਨਾ ਰੁਕੇ, ਹੁਣ ਵਧੀਆ ਮੌਕਾ ਹੈ। ਜਿਹੜੀ ਰੇਹੜੀਆਂ ਵਗੈਰਾ ਹੈਗੀ ਆ, ਤੁਸੀਂ ਆਪਣੀ ਰੇਹੜੀਆਂ ਲਾਓ ਬਸ, ਠੀਕ ਹੈ ਨਾ? ਹਜੇ ਤੱਕ ਤੁਸੀਂ ਕਹਿੰਦੇ ਸੀ ਪ੍ਰਵਾਸੀ ਭਜਾਣੇ ਆ, ਭਜਾਣੇ ਆ, ਹੁਣ ਆਪੇ ਪ੍ਰਵਾਸੀ ਚੱਲ ਗਏ ਹੈਗੇ ਆ, 90% ਪ੍ਰਵਾਸੀ ਚੱਲ ਗਏ ਹੈਗੇ ਆ। ਤੇ ਬਈ ਤੁਸੀਂ ਆਪਣੀ ਦੁਕਾਨਾਂ ਦੁਕੂਨਾਂ ਲਾਓ ਤੇ ਆਪਣੇ ਪੰਜਾਬ ਨੂੰ ਸਾਂਭੋ। ਜੇ ਨਹੀਂ ਕਰ ਸਕਦੇ ਹੈਗੇ ਹੋ ਤੇ ਫਿਰ ਰੌਲਾ ਨਾ ਮਚਾਓ ਜੀ, ਪ੍ਰਵਾਸੀ ਭਜਾਣੇ ਆ, ਇਹ ਕਰਨਾ, ਉਹ ਕਰਨਾ ਹੈਗਾ, ਸਾਨੂੰ ਰੇਹੜੀਆਂ ਨਹੀਂ ਲਾਣ ਦਿੰਦੇ। ਹੁਣ ਤੁਹਾਡੇ ਕੋਲ ਜਿਹੜਾ ਹੈਗਾ ਪੂਰਾ ਮੌਕਾ ਹੈਗਾ ਤੇ ਆਪਣਾ ਕੰਮ ਕਾਜ ਖੋਲੋ ਤੇ ਪੰਜਾਬ ਤੇ ਰਹੋ।